ਕਰਨ ਵਾਸਤੇ, ਪੰਜਾਬੀ ਬੋਲਦੇ ਇਲਾਕਿਆਂ ਵਿੱਚ ਲੱਗੇ ਹੈੱਡ ਵਰਕਸਾਂ ਤੇ ਕੰਟਰੋਲ ਕਰਨ ਵਾਸਤੇ, ਪੰਜਾਬੀ ਬੋਲਦੇ ਇਲਾਕਿਆਂ ਵਿੱਚ ਡੈਮ ਬਣਾਉਣ ਦੀ ਮਨਜ਼ੂਰੀ ਲੈਣ ਵਾਸਤੇ ਤੇ ਦੋ ਸੌ ਦੇ ਲਗਭਗ ਸ਼ਹੀਦੀਆਂ ਹੋ ਚੁੱਕੀਆਂ। ਅਜੇ ਕਹਿੰਦੇ ਸਿੱਖ ਫਿਰਕਾ ਪ੍ਰਸਤ ਹੈ। ਇਹ ਉੱਥੋਂ ਦੀ ਗੌਰਮੈਂਟ ਨਹੀਂ ਕੋਈ ਦੱਸ ਸਕਦੀ ਪ੍ਰੇਮ ਨਾਲ, ਤੇ ਉਹ ਦੱਸ ਸਕਦੇ ਦੱਸ ਦੇਵੇ। ਜੇ ਕੋਈ ਸਿੱਖ ਉੱਤਰ ਦੇ ਸਕਦਾ, ਸਿੱਖ ਉੱਤਰ ਦੇ ਦੇਵੇ। ਕੀ ਇਹ ਗੁਲਾਮੀ ਦੀਆਂ ਨਿਸ਼ਾਨੀਆਂ ਨਹੀਂ ਹਨ? ਏਸ਼ੀਆਈ ਗੇਮਾਂ ਹੋਈਆਂ, ਅਮਰੀਕਾ ਵਿੱਚੋਂ ਸਿੱਖ ਆਏ, ਉਹਨਾਂ ਨੂੰ ਵਾਪਸ ਹਵਾਈ ਅੱਡੇ ਤੋਂ ਮੋੜਿਆ ਗਿਆ ਕਿ ਦਿੱਲੀ ਨਹੀਂ ਆ ਸਕਦੇ। ਪੰਜਾਬ ਵਿੱਚੋਂ ਕਿਸੇ ਸਿੱਖ ਨੂੰ ਦਿੱਲੀ ਨਹੀਂ ਜਾਣ ਦਿੱਤਾ ਗਿਆ। ਇਹ ਗੁਲਾਮੀ ਦੀ ਪ੍ਰਤੱਖ ਨਿਸ਼ਾਨੀ ਹੈ। ਸੋ ਟੈਲੀਵਿਜ਼ਨ ਤੇ ਦਾਸ ਨੇ ਭਾਵੇਂ ਆਪ ਇਹ ਚੀਜ਼ਾਂ ਨਹੀਂ ਵੇਖੀਆਂ, ਨਾ ਵੇਖਣ ਦਾ ਕੋਈ ਸ਼ੌਂਕ ਹੈ ਟੈਲੀਵਿਜ਼ਨ ਦਾ, ਪਰ ਜੋ ਸਿੱਖ ਸੰਗਤ ਤੋਂ ਸੁਣਿਆ ਕਿ ਮਸਜਿਦਾਂ ਅਤੇ ਸ਼ਿਵ ਦੇਵਾਲਿਆਂ ਦੀ ਫੋਟੋ ਤਾਂ ਵਿਖਾਈ ਗਈ ਟੈਲੀਵਿਜ਼ਨ ਤੇ, ਪਰ ਦਿੱਲੀ ਦੇ ਕਿਸੇ ਵੀ ਗੁਰਦੁਆਰੇ ਦੀ ਕੋਈ ਵੀ ਫੋਟੋ ਟੈਲੀਵਿਜ਼ਨ ਤੇ ਨਹੀਂ ਵਿਖਾਈ ਗਈ। ਸੋ ਪੰਡਤਾਂ ਦੇ ਘਰੇ ਜੰਮੀ ਕੁੜੀ, ਜਨਤਾ ਦੀਆਂ ਲੈ ਕੇ ਵੋਟਾਂ, ਹਿੰਦੁਸਤਾਨ ਦੀ ਬਣੀ ਪ੍ਰਾਈਮ ਮਿਨਿਸਟਰ ਇੰਦਰਾ ਗਾਂਧੀ। ਉੱਨੀ ਸੌ ਸਤੱਤਰ ਵਿੱਚ ਇਸ ਨੂੰ ਸਜ਼ਾ ਹੋਈ, ਸੁਪਰੀਮ ਕੋਰਟ ਦੇ ਜੱਜ ਨੇ ਦਿੱਤੀ। ਸਜ਼ਾ ਭੁਗਤਣ ਵਾਸਤੇ ਜਦੋਂ ਜੇਲ੍ਹ ਵਿੱਚ ਗਈ ਤਾਂ ਇਹਨਾਂ ਦੇ ਸੰਬੰਧੀ, ਇਹਨਾਂ ਦੇ ਸਹਿਯੋਗੀ ਪਾਂਡੇ ਹੋਣਾਂ ਨੇ ਜਹਾਜ਼ ਅਗਵਾ ਕੀਤਾ ਉੱਨੀ ਸੌ ਸਤੱਤਰ ਵਿੱਚ, ਜਿਨ੍ਹਾਂ ਨੂੰ ਜਹਾਜ਼ ਅਗਵਾ ਕਰਨ ਦੇ ਸੰਬੰਧ ਵਿੱਚ ਇੱਕ ਨੂੰ ਯੂਪੀ 'ਚ, ਇੱਕ ਨੂੰ ਬਿਹਾਰ ਵਿੱਚ ਐਮ ਐਲ ਏ ਦੀ ਕੁਰਸੀ ਦਿੱਤੀ ਗਈ, ਟਿਕਟ ਮਿਲੀ। ਚੌਦਾਂ ਸਤੰਬਰ ਉੱਨੀ ਸੌ ਇਕਿਆਸੀ ਨੂੰ ਚੰਦੋ ਕਲਾਂ ਵਿਖੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਪੋਥੀਆਂ ਸੰਗਤ ਨੇ ਜੋ ਸੇਵਾ ਦੇ ਰੂਪ ਵਿੱਚ ਦੋ ਬੱਸਾਂ ਦਿੱਤੀਆਂ, ਉਹ ਦੋਵੇਂ ਬੱਸਾਂ ਸਾੜ ਦਿੱਤੀਆਂ ਗਈਆਂ। ਸਤਿਗੁਰ ਦੀਆਂ ਪੋਥੀਆਂ ਸਾੜ ਦਿੱਤੀਆਂ ਗਈਆਂ। ਤਿੰਨ ਲੱਖ ਦਾ ਮਾਲ ਚੰਦੋ ਕਲਾਂ ਚ ਲੁੱਟਿਆ ਗਿਆ। ਅਠਾਰਾਂ ਸਿੰਘ ਨੌਜਵਾਨ ਚੜ੍ਹਦੀ ਉਮਰ ਦੇ ਵੀਹ ਸਤੰਬਰ ਵਾਲੇ ਦਿਨ, ਦਾਸ ਦੀ ਗ੍ਰਿਫਤਾਰੀ ਵਾਲੇ ਦਿਨ ਮਹਿਤੇ ਸ਼ਹੀਦ ਕੀਤੇ ਗਏ। ਪੱਚੀ ਦਿਨ ਦੀ ਸਜ਼ਾ ਦਾਸ ਨੂੰ ਹੋਈ, ਉਹ ਜੇਲ੍ਹ ਭੁਗਤ ਕੇ ਮੈਂ ਬਾਹਰ ਆਇਆ, ਪੁਲਿਸ ਰਿਮਾਂਡ ਵਿੱਚ ਹੁੰਦਾ ਹੋਇਆ। ਇੰਨਾ ਕੁਝ ਹੋਣ ਤੋਂ ਪਿੱਛੋਂ ਭਾਈ ਗਜਿੰਦਰ ਸਿੰਘ ਹੋਣਾਂ ਨੇ ਅਤੇ ਉਸਦੇ ਬਾਕੀ ਸਾਥੀਆਂ ਨੇ ਜਹਾਜ਼ ਅਗਵਾ ਕੀਤਾ। ਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸੰਬੰਧ ਵਿੱਚ ਰੋਸ ਮੁਜ਼ਾਹਰਾ ਕਰਨ ਵਾਸਤੇ ਸਿੱਖ ਜਹਾਜ਼ ਅਗਵਾ ਕਰ ਲੈਂਦਾ ਤਾਂ ਉਸ ਨੂੰ ਦੇਸ਼ ਨਿਕਾਲਾ ਮਿਲਦਾ, ਹੁਣ ਤੱਕ ਉਹ ਪਾਕਿਸਤਾਨ ਵਿੱਚ ਬੈਠੇ ਆ। ਜੇ ਪੰਡਤਾਂ ਦੀ ਕੁੜੀ ਵਾਸਤੇ ਜਹਾਜ਼ ਅਗਵਾ ਹੁੰਦਾ ਤੇ ਕੁਰਸੀਆਂ ਮਿਲਦੀਆਂ।
ਪੰਡਤਾਂ ਦੀ ਕੁੜੀ ਵਾਸਤੇ ਜਹਾਜ਼ ਅਗਵਾ ਹੋਵੇ ਤਾਂ ਐਮਐਲਏ ਫਲੈਟ ਵਿੱਚ ਰਿਹਾਇਸ਼ੀ ਕਮਰਾ ਮਿਲਦਾ। ਸਿੱਖ ਦੇ ਇਸ਼ਟ ਵਾਸਤੇ ਰੋਸ ਮੁਜ਼ਾਹਰਾ ਕਰਨ ਵਾਸਤੇ ਜਹਾਜ਼ ਅਗਵਾ ਕੀਤਾ ਜਾਵੇ ਚਾਰ ਅਗਸਤ ਨੂੰ ਉੱਨੀ ਸੌ ਬਿਆਸੀ ਨੂੰ, ਤਾਂ ਭਾਈ ਗੁਰਬਖਸ਼ ਸਿੰਘ ਜੀ ਉਹਦੀ ਲੱਤ 'ਤੇ ਟੀਕਾ ਲਾ ਕੇ ਲੱਤ ਗਾਲੀ ਜਾਂਦੀ ਹੈ। ਇਸ ਵੇਲੇ ਬਠਿੰਡੇ ਜੇਲ੍ਹ ਭੁਗਤ ਰਹੇ। ਪੰਡਤਾਂ ਦੀ ਕੁੜੀ ਵਾਸਤੇ ਜਹਾਜ਼ ਅਗਵਾ ਹੋਵੇ ਤਾਂ ਦੇਸ਼ ਭਗਤੀ ਦਾ ਖਿਤਾਬ ਮਿਲਦਾ ਪਾਂਡੇ ਹੋਣਾਂ ਨੂੰ। ਜੇ ਸਿੱਖ ਆਪਣੇ ਇਸ਼ਟ ਵਾਸਤੇ ਰੋਸ ਮੁਜ਼ਾਹਰਾ ਕਰਨ ਵਾਸਤੇ ਜਹਾਜ਼ ਅਗਵਾ ਕਰਨ ਤਾਂ ਵੀਹ ਅਗਸਤ ਨੂੰ ਮਸੀਬਤ ਮਨਜੀਤ ਸਿੰਘ ਉਰਫ ਮਸੀਬਤ ਸਿੰਘ ਰਾਜਾ ਸਾਂਸੀ ਅੱਡੇ ਤੇ ਗੋਲੀ ਮਾਰ ਕੇ ਮੌਤ ਤੇ ਘਾਟ ਉਤਾਰਿਆ ਜਾਂਦਾ। ਕਿ ਇਹ ਸਰਕਾਰਾਂ ਦੱਸ ਸਕਦੀਆਂ ਜਾਂ ਕੋਈ ਮਨੁੱਖ ਦੱਸ ਸਕਦਾ ਕਿ ਇਹ ਗੁਲਾਮੀ ਨਹੀਂ? ਜਨਾਨੀ ਵਾਸਤੇ ਜਹਾਜ਼ ਅਗਵਾ ਹੋ ਸਕਦਾ, ਸਿੱਖਾਂ ਦੇ ਇਸ਼ਟ ਵਾਸਤੇ ਜਹਾਜ਼ ਕਿਉਂ ਨਹੀਂ ਅਗਵਾ ਹੋ ਸਕਦਾ? ਸੋ ਸਿੱਖਾਂ ਨੂੰ ਮੈਂ ਬੇਨਤੀ ਕਰਦਾ ਕਿ ਆਪ ਹੀ ਬੈਠੇ ਦੇਸ਼ਾਂ ਵਿੱਚ ਸੋਚੋ, ਪ੍ਰਦੇਸ਼ਾਂ ਵਿੱਚ, ਕਿ ਜੇ ਹਿੰਦੁਸਤਾਨ ਵਿੱਚ ਇੱਕ ਪੰਡਤਾਂ ਦੀ ਕੁੜੀ ਜਿੰਨੀ ਵੀ ਆਪਣੇ ਇਸ਼ਟ ਦੀ ਕਦਰ ਤੇ ਸਤਿਕਾਰ ਨਹੀਂ, ਆਪਾਂ ਹਿੰਦੁਸਤਾਨ ਵਿੱਚ ਆਜ਼ਾਦ ਕਿਵੇਂ? ਇਹ ਪ੍ਰਤੱਖ ਸਬੂਤ ਹੈ। ਸੋ ਹਿੰਦੁਸਤਾਨ ਜਦੋਂ ਦਾ ਆਜ਼ਾਦ ਹੋਇਆ, ਉਦੋਂ ਤੋਂ ਲੈ ਕੇ ਕਿਸੇ ਵੀ ਸਿੱਖ ਅਫੀਸਰ ਨੇ ਮਿਲਟਰੀ ਵਿੱਚ ਕਿਸੇ ਇੱਕ ਵੀ ਹਿੰਦੂ ਨੂੰ ਗੋਲੀ ਨਾਲ ਮਾਰਿਆ ਹੋਵੇ ਤਾਂ ਹਿੰਦੁਸਤਾਨ ਦੀ ਗਵਰਨਮੈਂਟ ਦਾ ਸਬੂਤ ਦੇਵੇ। ਤੇ ਪ੍ਰਤੱਖ ਸਬੂਤ ਹੁਣ ਦੋ ਸਟੇਨ ਗਨ ਗਵਾਚ ਗਈ ਇੱਕ ਮਿਲਟਰੀ ਵਿੱਚੋਂ ਅਟਾਰੀ ਬਾਰਡਰ ਤੇ। ਉਹਦੇ ਸਬੰਧ ਵਿੱਚ ਭਾਈ ਸੀਤਲ ਸਿੰਘ ਨੂੰ ਫੜਿਆ ਗਿਆ, ਜਿਹਨਾਂ ਨੂੰ ਪਛੜੀਆਂ ਸਰਣੀਆਂ ਕਹਿੰਦੇ ਆ ਲੋਕ ਅੱਜ ਕੱਲ੍ਹ ਦੇ, ਭਾਵੇਂ ਗੁਰਮਤਿ ਵਿੱਚ ਨਹੀਂ। ਸਤਿਗੁਰੂ ਤਾਂ ਰੰਗਰੇਟੇ ਗੁਰੂ ਕੀ ਬੇਟੇ ਕਰਕੇ ਛਾਤੀ ਨਾਲ ਇਹਨਾਂ ਲੋਕਾਂ ਨੂੰ ਲਾਇਆ। ਜਿਹੜਾ ਨੌ ਸਿੰਘ ਹੋਣ ਕਰਕੇ ਉਹਨੂੰ ਪਕੜਿਆ, ਉਹਦੇ ਮੂੰਹ ਵਿੱਚ ਕੁੱਤਿਆਂ ਦਾ ਵਿਸ਼ਟਾ ਪਾਇਆ ਗਿਆ, ਅੱਖਾਂ 'ਚ ਲਾਲ ਮਿਰਚਾਂ ਪਾਈਆਂ ਗਈਆਂ, ਅੰਦਰ ਮਿਰਚਾਂ ਪਾਈਆਂ ਗਈਆਂ। ਸੋ ਬਾਹਾਂ ਚੀਰ ਕੇ ਪਛਣੇ ਦੇ ਨਾਲ, ਲੂਣ ਦੇ ਨਾਲ, ਨਮਕ ਨਾਲ ਭਰੀਆਂ ਗਈਆਂ। ਕਿੱਕਰ ਦੀਆਂ ਸੂਲਾਂ ਵੱਢ ਕੇ ਉਹਦੇ ਉੱਪਰ ਦੀ ਉਹਨੂੰ ਖਿੱਚਿਆ ਗਿਆ, ਉਹਦੀ ਮੌਤ ਹੋਈ। ਜਦੋਂ ਉਹਦਾ ਪੋਸਟਮਾਰਟਮ ਅੰਮ੍ਰਿਤਸਰ ਵਿਖੇ ਹੋਇਆ, ਅੱਧਾ ਕਿਲੋ ਲਾਲ ਮਿਰਚਾਂ ਉਹਦੇ ਅੰਦਰੋਂ ਨਿਕਲੀਆਂ। ਜਦੋਂ ਤਫਤੀਸ਼ ਕਰਨੀ ਸ਼ੁਰੂ ਕੀਤੀ ਗਈ ਸਟੇਨ ਗਨ ਦੇ, ਤਾਂ ਉਹ ਡਰੇਨ ਦੇ ਵਿੱਚੋਂ, ਗੰਦੇ ਨਾਲੇ ਵਿੱਚੋਂ ਮਿਲੀ। ਸੇ ਡਰੇਨ ਤਾਂ ਡਰੇਨ ਵਿੱਚੋਂ ਸਟੇਨ ਗਨ ਤਾਂ ਲੱਭ ਗਈ ਹੈ। ਹਿੰਦੁਸਤਾਨ ਦੀ ਗਵਰਨਮੈਂਟ ਤੇ ਹਿੰਦੂ ਸਾਮਰਾਜ ਸਿੱਖਾਂ ਨੂੰ ਸੀਤਲ ਸਿੰਘ ਵਾਪਸ ਕਰੇ। ਕੀ ਇਹ ਗੁਲਾਮੀ ਦੀ ਨਿਸ਼ਾਨੀ ਨਹੀਂ? ਦੋ ਬੈਰਲਾਂ ਰਾਈਫਲ ਦੀਆਂ ਮੇਰਠ ਗਵਾਚੀਆਂ, ਉਹਦੇ ਸਬੰਧ ਵਿੱਚ ਕੁੱਟ-ਕੁੱਟ ਕੇ ਪਿਆਰਾ ਸਿੰਘ ਫਿਰੋਜ਼ਪੁਰ ਜ਼ਿਲ੍ਹੇ ਦਾ, ਉਹਨੂੰ ਮਾਰ ਦਿੱਤਾ ਗਿਆ। ਜਦੋਂ ਉਹਦੀ ਤਫਤੀਸ਼ ਹੋਈ, ਤਲਾਸ਼ੀ ਹੋਈ, ਤਾਂ ਉਹ ਤਲਾਸ਼ੀ ਦੇ ਵਿੱਚੋਂ ਦੋਵੇਂ ਬੈਰਲਾਂ ਹਿੰਦੂ ਦੀ ਬੈਰਕ ਵਿੱਚੋਂ ਬਰਾਮਦ ਹੋਈਆਂ। ਉਹਨੂੰ ਦੋ ਘੰਟੇ ਦਾ ਵੀ ਪਿੱਠੋਂ ਨਹੀਂ ਕਿਸੇ ਨੇ ਲਾਇਆ, ਕਿਉਂਕਿ ਹਿੰਦੂਆਂ ਦਾ ਪੁੱਤ ਸੀ। ਇਹ ਪ੍ਰਤੱਖ ਨਿਸ਼ਾਨੀ ਹੈ। ਬਾਕੀ ਬਾਹਰ ਜੋ ਸਿੱਖ ਜਨਤਾ ਹੈ, ਉਹਨਾਂ ਨੂੰ ਇਹ ਵੀ ਬੇਨਤੀ ਕਰਾਂਗੇ ਗੁਲਾਮੀ ਦੇ ਸੰਬੰਧ ਵਿੱਚ ਕਿ ਪੰਜ ਸੌ ਬੰਦੂਕ ਹਰਿੰਦਰ ਬ੍ਰਹਮਚਾਰੀ ਦੀ ਫੈਕਟਰੀ ਵਿੱਚੋਂ ਫੜੀ ਗਈ। ਦੋ ਸੌ ਤੀਹ ਗ੍ਰਨੇਡ ਪਵਨ ਕੁਮਾਰ ਦੇ ਗੋਦਾਮ ਵਿੱਚੋਂ ਫੜੇ ਗਏ, ਜੋ ਪਹਿਲਾਂ ਪਟਿਆਲੇ ਜ਼ਿਲ੍ਹੇ ਹਿੰਦੂ ਸੁਰੱਖਿਆ ਸਮਿਤੀ ਦਾ ਪ੍ਰਧਾਨ ਸੀ ਤੇ ਗ੍ਰਨੇਡ ਬਰਾਮਦ ਹੋਣ ਤੋਂ ਪਿੱਛੋਂ ਉਹ ਪੰਜਾਬ ਦੇ ਹਿੰਦੂ ਸੁਰੱਖਿਆ ਸਮਿਤੀ ਦਾ ਪ੍ਰਧਾਨ ਬਣਿਆ, ਜਿਸ ਦੇ ਗ੍ਰਿਫਤਾਰ ਹੋਣ ਤੋਂ ਆ ਚੌਦਾਂ ਸਤੰਬਰ ਨੂੰ ਸਿੱਖਾਂ ਦੀ ਬੇਇੱਜ਼ਤੀ ਹੋਈ ਥਾਂ ਥਾਂ ਤੇ ਅੱਗਾਂ ਲੱਗੀਆਂ। ਉਹ ਮਨੁੱਖ ਕੋਲੋਂ ਗ੍ਰਨੇਡ ਫੜਨ ਤੋਂ ਪਿੱਛੋਂ ਨੂੰ ਮਰਾਤਬਾ ਮਿਲਿਆ ਤੇ ਸਿੱਖਾਂ ਕੋਲੋਂ ਕੋਈ ਖਾਲੀ ਕਾਰਤੂਸ ਵੀ ਨਾ ਫੜਿਆ ਜਾਵੇ ਤਾਂ ਵੀ ਫੜ ਫੜ ਕੇ ਕੁੱਟ ਕੁੱਟ ਕੇ ਛਿੱਲ ਲਾ ਦਿੰਦੇ, ਜਿਨ੍ਹਾਂ ਦਾ ਸਬੂਤ ਮੈਂ ਹੁਣੇ ਦੇਵਾਂਗਾ। ਪਹਿਲੇ ਇਹਨਾਂ ਦੀ ਕਹਾਣੀ ਪੂਰੀ ਕਰ ਲਈਏ। ਇੱਕ ਹਜ਼ਾਰ ਟਨ ਚਰਬੀ ਬਠਿੰਡਿਓਂ ਹਿੰਦੂਆਂ ਦੇ ਘਰੋਂ ਪਕੜੀ ਗਈ, ਜੋ ਵਿਦੇਸ਼ਾਂ 'ਚ ਬੈਠੇ ਸਿੱਖਾਂ ਦੀ ਖਬਰਾਂ ਜ਼ਰੂਰ ਪੜ੍ਹੀਆਂ ਹੋਣਗੀਆਂ, ਅਖਬਾਰਾਂ ਵਿੱਚ ਆਈਆਂ, ਪਰ ਉਹਨਾਂ ਲੋਕਾਂ ਦੇ ਘਰੇ ਬੈਠਣ ਦੀ ਜ਼ਮਾਨਤ ਹੋ ਗਈ ਹੈ। ਹਿੰਦੂ ਪਰਕਰਮੇ ਵਿੱਚ ਸ੍ਰੀ ਦਰਬਾਰ ਸਾਹਿਬ ਵਿਖੇ ਤਮਾਕੂ ਸੁੱਟਦਾ ਫੜਿਆ ਗਿਆ, ਉਹਨੂੰ ਪਕੜ ਕੇ ਪੁਲਿਸ ਦੇ ਹਵਾਲੇ ਕੀਤਾ। ਦਾਸ ਤੋਂ ਬੰਬੇ ਸੀ, ਆਪ ਨਹੀਂ ਸੀ ਇੱਥੇ। ਇੱਥੋਂ ਹੀ ਸੰਗਤ ਨੇ ਫੜ ਕੇ ਉਹਨੂੰ ਹਵਾਲੇ ਕੀਤਾ ਪੁਲਿਸ ਦੇ, ਉਹਨੂੰ ਥਾਣੇ ਤੱਕ ਵੀ ਨਹੀਂ ਲਿਜਾਇਆ ਗਿਆ, ਸੜਕ ਤੇ ਰਿਹਾ ਕਰ ਦਿੱਤਾ ਗਿਆ। ਲਾਲਾ ਜਗਤ ਨਾਰਾਇਣ ਨੇ ਜਿਹੜਾ ਮੌਤ ਦੀ ਗੱਡੀ ਚੜ੍ਹ ਗਿਆ, ਜਿਹਦੇ ਸੰਬੰਧ ਵਿੱਚ ਮੈਨੂੰ ਗ੍ਰਿਫਤਾਰ ਕੀਤਾ ਗਿਆ ਤੇ ਬੱਸਾਂ ਸੜ ਗਈਆਂ। ਸੋ ਉਸ ਮਨੁੱਖ ਨੇ ਆਪਣੇ ਅਖਬਾਰਾਂ ਵਿੱਚ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਬਾਰੇ ਲਿਖਿਆ ਸੀ ਕਿ ਦਸਵੇਂ ਪਾਤਸ਼ਾਹ ਜੀ ਸ਼ਾਹਜ਼ਾਦਿਆਂ ਦੀ ਤਰ੍ਹਾਂ ਜੀਵਨ ਬਤੀਤ ਕਰਨ ਵਾਲੇ ਸਨ ਅਤੇ ਸ਼ੌਕੀਨ ਸੀ। ਸੱਚਖੰਡ ਵਾਸੀ ਗਿਆਨੀ ਗੁਰਦਿਆਲ ਸਿੰਘ ਜੀ ਅਜਨੋਹਾ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ, ਉਹਨਾਂ ਬਾਰੇ ਉਹਨੇ ਕਿਹਾ ਸੀ ਕਿ ਦੇਸ਼ ਦੇ ਗੱਦਾਰ, ਇਹਨਾਂ ਦਾ ਪਾਸ ਜਿਹੜਾ ਬਾਹਰ ਦਾ ਬਣਿਆ ਕੈਂਸਲ ਕੀਤਾ ਜਾਏ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਗੁਰਚਰਨ ਸਿੰਘ ਜੀ ਟੌਹੜਾ, ਇਹ ਵੀ ਦੇਸ਼ ਦੇ ਗੱਦਾਰ ਹੈ, ਇਹਨਾਂ ਦਾ ਪਾਸ ਵੀ ਕੈਂਸਲ ਕੀਤਾ ਜਾਵੇ। ਇਹ ਲਾਲਾ ਜਗਤ ਨਾਰਾਇਣ ਨੇ ਆਪਣੇ ਅਖਬਾਰਾਂ ਵਿੱਚ ਲਿਖਿਆ ਸੀ। ਹਿੰਦੂ ਸਿਵ ਸੈਨਾ ਸਮਿਤੀ ਬਣੀ, ਹਿੰਦੂ ਸਿਵ ਸੰਗਤੀ ਬਣੀ ਹੋਈ ਹੈ, ਹਿੰਦੂ ਸੁਰੱਖਿਆ ਸਮਿਤੀ ਬਣੀ ਹੋਈ ਹੈ, ਹਿੰਦੂ ਜੈ ਸਿੰਘ ਸਮਿਤੀ ਬਣੀ ਹੋਈ ਹੈ। ਬਾਕੀ ਧੁਰਿੰਦਰ ਬ੍ਰਹਮਚਾਰੀ ਦਾ ਮੈਂ ਦੱਸ ਚੁੱਕਾ ਤੇ ਹੋਰ ਨਾ ਹਿੰਦੂਆਂ ਦਾ ਕਿ ਕੋਈ ਵਿਦੇਸ਼ ਵਿੱਚ ਬੈਠਾ ਸਿੱਖ ਚਾਹੇ ਕਿਸੇ ਨਾਲ ਵੀ ਸੰਬੰਧਿਤ ਹੈ, ਇਹਦਾ ਕੋਈ ਮੈਨੂੰ ਸਬੂਤ ਲਿਖ ਕੇ ਭੇਜ ਸਕਦਾ ਕਿ ਕਿਸੇ ਵੀ ਹਿੰਦੁਸਤਾਨ ਦੇ ਇੱਕ ਵੀ ਹਿੰਦੂ ਨੇ ਜਾਂ ਬਾਹਰ ਬੈਠੇ ਹੋਏ ਕਿਸੇ ਹਿੰਦੂ ਨੇ ਇਹਨਾਂ ਹਿੰਦੂਆਂ ਦਾ ਤੇ ਐਸੇ ਕੰਮ ਕਰਨ ਵਾਲੇ ਹਿੰਦੂ ਸਾਮਰਾਜ ਵਿੱਚੋਂ ਲੋਕਾਂ ਦਾ ਇੱਕ ਨੇ ਕਦੇ ਬਾਈਕਾਟ ਕੀਤਾ। ਪਰ ਇਹ ਪਤਾ ਨਹੀਂ ਕਿ ਬਾਹਰ ਬੈਠੇ ਸਾਰਿਆਂ ਨੂੰ ਨਹੀਂ, ਕੁਝ ਭੁੱਲੜ ਸਿੱਖਾਂ ਨੂੰ, ਬਹੁਤ ਸਿੱਖ ਤਾਂ ਹਮਦਰਦੀ ਰੱਖਦੇ ਹੈ, ਪਰ ਕੁਝ ਕੁ ਭੁੱਲੜ ਸਿੱਖ ਜਿਹੜੇ ਭਰਾ ਸਾਡੇ ਜਿਨ੍ਹਾਂ ਨੂੰ ਇੱਥੋਂ ਦੇ ਸਾਡੇ ਜਾ ਕੇ ਅਕਾਲੀ ਲੀਡਰਾਂ ਨੇ ਭੁਲੇਖੇ ਪਾਏ ਹੋਏ ਹੈ, ਉਹਨਾਂ ਦਾ ਭੁਲੇਖਾ ਦੂਰ ਕਰਨ ਵਾਸਤੇ ਮੈਂ ਜ਼ਰੂਰ ਪੁੱਛਾਂਗਾ। ਜੇ ਉਹ ਦੱਸਣ ਦੀ ਕਿਰਪਾਲਤਾ ਕਰਨ ਤੇ ਬਹੁਤਾ ਚੰਗਾ ਹੋਵੇ, ਨਹੀਂ ਤੇ ਸੁਣ ਕੇ ਆਪਣਾ ਸ਼ੰਕਾ ਨਿਵਰਤ ਕਰ ਲੈਣ।
ਕਿਸੇ ਹਿੰਦੂ ਨੇ ਸ਼ਿਵ ਸੈਨਾ ਸੰਮਤੀ, ਹਿੰਦੂ ਸੰਗਠਨ ਸੰਮਤੀ, ਹਿੰਦੂ ਸੁਰੱਖਿਆ ਸੰਮਤੀ, ਹਿੰਦੂ ਜਨ ਸਿੰਘ ਸੰਮਤੀ, ਧੀਰੇਂਦਰ ਬ੍ਰਹਮਚਾਰੀ, ਲਾਲਾ ਜਗਤ ਨਾਰਾਇਣ, ਸੋ ਇਸੇ ਤਰ੍ਹਾਂ ਹੀ ਜੋ ਕੇਵਲ ਕ੍ਰਿਸ਼ਨ ਜੀ ਨੇ ਕਿਹਾ ਸੀ ਕਿ ਸਮੂਹ ਸਿੱਖ ਸੰਪਰਦਾਇ ਨੂੰ ਖਤਮ ਕਰ ਦਿੱਤਾ ਜਾਵੇਗਾ। ਹਰਬੰਸ ਲਾਲ ਖੰਨਾ ਜੀ ਨੇ ਕਿਹਾ ਕਿ ਦੁੱਕੀ ਤਿੱਕੀ ਖਾਣ ਨਹੀਂ ਦੇਣੀ, ਸਿਰ ਤੇ ਪਗੜੀ ਰਹਿਣ ਨਹੀਂ ਦੇਣੀ, ਕੱਛ ਕੜਾ ਕਿਰਪਾਨ ਇਹਨੂੰ ਭੇਜੋ ਪਾਕਿਸਤਾਨ। ਇਹ ਸਾਰੀਆਂ ਗੱਲਾਂ ਕਰਨ ਵਾਲਿਆਂ ਦਾ ਕਿਸੇ ਹਿੰਦੂ ਨੇ ਬਾਈਕਾਟ ਨਹੀਂ ਕੀਤਾ, ਪਰ ਆਪਾਂ ਨੂੰ ਰਲ ਕੇ, ਕਿਉਂਕਿ ਮੈਂ ਤੇ ਇਸ ਵਾਸਤੇ ਆਪ ਨਹੀਂ ਪੁੱਛ ਰਿਹਾ ਕਿ ਈਰਖਾ ਕੀਤੀ ਜਾ ਰਹੀ ਤੇ ਕਿਹਾ ਜਾ ਰਿਹਾ ਕਿ ਕਾਂਗਰਸ ਨਾਲ ਰਲਿਆ, ਇਹਦੇ ਸੰਬੰਧ ਵੀ ਹੋਰ ਗੱਲ ਮੈਂ ਕਰਾਂਗਾ, ਪਰ ਇਹਦਾ ਪਹਿਲਾ ਸਬੂਤ ਜਿਹੜਾ ਉਹਦਾ ਉੱਤਰ ਕੋਈ ਦੇਣ ਦੀ ਕੋਸ਼ਿਸ਼ ਕਰਿਓ, ਤੁਹਾਡਾ ਧੰਨਵਾਦੀ ਵੀ ਹੋਵਾਂਗਾ ਕਿ ਆਪਾਂ ਨਾਲ ਜੋ ਵੀ ਕੋਈ ਭਾਈ ਗੁਰਸਿੱਖ ਇਹ ਨਾਂ ਦੇ ਦੇਵੇ ਕਿ ਮੈਂ ਦਲ ਖਾਲਸਾ ਬਣਾਇਆ, ਤੇ ਸਾਡਾ ਅਕਾਲੀ ਦਲ ਦਾ ਬਿਆਨ ਇਹ ਹੁੰਦਾ ਪ੍ਰੇਮੀਆਂ ਦਾ ਕਿ ਸਾਡਾ ਇਹਨਾਂ ਨਾਲ ਕੋਈ ਸੰਬੰਧ ਨਹੀਂ। ਜੇ ਕੋਈ ਖਾਲਸਾ ਦਾ ਨਾਅਰਾ ਲਾ ਦੇਵੇ, ਅਕਾਲੀ ਦਲ ਦਾ ਇਹ ਹੁੰਦਾ ਸਾਡਾ ਇਹਦੇ ਨਾਲ ਕੋਈ ਸੰਬੰਧ ਨਹੀਂ। ਜੇ ਕੋਈ ਜਹਾਜ਼ ਅਗਵਾ ਕਰਕੇ ਲੈ ਗਿਆ, ਸਾਡਾ ਇਹਦੇ ਨਾਲ ਕੋਈ ਸੰਬੰਧ ਨਹੀਂ। ਅਕਾਲੀ ਦਲ ਵੱਲੋਂ ਮੈਂ ਕਹਿ ਰਿਹਾ, ਉਹਨਾਂ ਦਾ ਪ੍ਰਚਾਰ ਹੈ। ਜੇ ਕੋਈ ਮੋਟਰਸਾਈਕਲ ਤੇ ਚੜ੍ਹ ਜਾਵੇ, ਸਾਡਾ ਇਹਦੇ ਨਾਲ ਕੋਈ ਸੰਬੰਧ ਨਹੀਂ। ਜੇ ਸ਼ਹੀਦਾਂ ਦਾ ਕੋਈ ਹੱਕ ਲੈ ਲਵੇ, ਸਾਡਾ ਇਹਦੇ ਨਾਲ ਕੋਈ ਸੰਬੰਧ ਨਹੀਂ। ਤੇ ਮੇਰਾ ਆਪਦਾ ਕੰਮ ਹੈ ਅੰਮ੍ਰਿਤ ਛਕਾਉਣਾ, ਗੁਰੂ ਕੀ ਬਾਣੀ ਦੇ ਅਰਥ ਕਰਨੇ, ਨਾਲ ਨੂੰ ਗੁਰਬਾਣੀ ਪੜ੍ਹਾਉਣੀ, ਆਪ ਜਿੰਨੀ ਮੈਥੋਂ ਪੜ੍ਹੀ ਜਾਵੇ ਮੈਂ ਪੜ੍ਹਦਾ, ਸਤਿਗੁਰੂ ਜੀ ਨੇ ਕਿਰਪਾ ਕਰਕੇ ਪੜ੍ਹਾਉਂਦੇ ਆ, ਇਹ ਮੈਂ ਨਹੀਂ ਕਹਿ ਸਕਦਾ ਮੈਂ ਕਿੰਨੀ ਕੁ ਪੜ੍ਹਦਾ। ਸੋ ਹਿੰਦੂ ਪੱਕਾ ਹਿੰਦੂ ਬਣੇ, ਮੁਸਲਮਾਨ ਪੱਕਾ ਮੁਸਲਮਾਨ ਬਣੇ, ਸਿੱਖ ਪੱਕਾ ਸਿੱਖ ਬਣੇ, ਸਮੂਹ ਪ੍ਰਾਣੀਆਂ ਨੂੰ ਨਸ਼ੇ ਛਡਾਉਣੇ, ਧੀ ਭੈਣ ਦੀ ਜਿਨ੍ਹਾਂ ਨੇ ਇੱਜ਼ਤ ਲੁੱਟੀ ਹੈ, ਸਰੂਪਾਂ ਨੂੰ ਅੱਗਾਂ ਲਾਈਆਂ, ਧਾਰਮਿਕ ਸਥਾਨਾਂ ਦੀ ਬੇਅਦਬੀ ਕੀਤੀ ਹੈ, ਮਾਸੂਮਾਂ ਦਾ ਖੂਨ ਕੀਤਾ, ਉਹਨਾਂ ਤੋਂ ਹੱਕ ਲੈਣ ਦੀ ਇੱਛ ਕਰਾਉਣਾ ਅਤੇ ਹੱਕ ਲੈਣ ਦੀ ਪ੍ਰੇਰਣਾ ਕਰਨੀ, ਇਹ ਮੇਰਾ ਕੰਮ ਹੈ। ਤੇ ਐਸਾ ਕੰਮ ਕਰਨ ਵਾਲੇ ਦਾ ਵੀ ਅਕਾਲੀ ਦਲ ਨੇ ਬਾਈਕਾਟ ਕੀਤਾ। ਤੁਸੀਂ ਅਖਬਾਰਾਂ 'ਚ ਪੜ੍ਹਿਆ ਹੋਵੇਗਾ ਡਿਕਟੇਟਰ ਵੱਲੋਂ ਕਿ ਮੇਰੇ ਪੂਰੇ ਮਤਭੇਦ ਹੈ ਭਿੰਡਰਾਂਵਾਲੇ ਨਾਲ। ਇਹ ਵੀ ਤੁਸੀਂ ਪੜ੍ਹਿਆ ਹੋਵੇਗਾ ਕਿ ਅਸੀਂ ਸ਼੍ਰੋਮਣੀ ਕਮੇਟੀ ਨੂੰ ਅਪੀਲ ਕੀਤੀ ਕਿ ਭਿੰਡਰਾਂਵਾਲੇ ਨੂੰ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਨਾ ਬੋਲਣ ਦਿੱਤਾ ਜਾਵੇ, ਪਰ ਮੇਰੇ ਮਨ ਵਿੱਚ ਇਹਨਾਂ ਗੱਲਾਂ ਦਾ ਗਿਲਾ ਕੋਈ ਨਹੀਂ। ਕੋਈ ਹਿੰਦੁਸਤਾਨ ਦਾ ਕੋਈ ਵਿਦੇਸ਼ ਵਿੱਚ ਬੈਠਾ ਸਿੱਖ ਇਹ ਸਾਬਤ ਕਰੇ ਕਿ ਉੱਨੀਆਂ ਮਹੀਨਿਆਂ ਵਿੱਚ ਮੈਂ ਕਿਸੇ ਵੀ ਅਕਾਲੀ ਲੀਡਰ ਦੇ ਜਾਂ ਅਕਾਲੀ ਵਰਕਰ ਦੇ ਵਿਰੁੱਧ ਕੋਈ ਖਬਰ ਦਿੱਤੀ ਕਿਸੇ ਅਖਬਾਰ ਵਿੱਚ, ਮੈਂ ਸਿੱਖਾਂ ਦਾ ਦੇਣਦਾਰ ਹੋਵਾਂਗਾ ਤੇ ਸਜ਼ਾ ਭੁਗਤਾਂਗਾ। ਪਰ ਜੇ ਇਹਨਾਂ ਕੰਮਾਂ ਕਰਨ ਵਾਲਿਆਂ ਦਾ ਅਕਾਲੀ ਦਲ ਵੱਲੋਂ ਬਾਈਕਾਟ, ਤੇ ਤੁਸੀਂ ਵਿਦੇਸ਼ਾਂ ਵਿੱਚ ਬੈਠੇ ਸਿੱਖ ਦੱਸੋ ਫਿਰ ਉਹਨਾਂ ਦਾ ਪਿਆਰ ਕਿਹਦੇ ਨਾਲ? ਹਿੰਦੂ ਕੋਈ ਕਿਸੇ ਹਿੰਦੂ ਦਾ ਬਾਈਕਾਟ ਕਰ ਬਾਈਕਾਟ ਨਹੀਂ ਕਰ ਰਿਹਾ। ਸਿੱਖ ਸ਼੍ਰੋਮਣੀ ਅਕਾਲੀ ਦਲ ਦੇ ਰੂਪ ਵਿੱਚ ਬੈਠੇ ਸਿੱਖਾਂ ਦਾ ਬਾਈਕਾਟ ਕਰੀ ਜਾਣ। ਮੈਨੂੰ ਵਿਦੇਸ਼ਾਂ ਵਿੱਚ ਬੈਠੇ ਸਿੱਖ ਦੱਸੋ ਕਿ ਤੁਸੀਂ ਕਿਸ ਤਰੀਕੇ ਨਾਲ ਕਹਿ ਸਕਦੇ ਹੋ ਕਿ ਅਸੀਂ ਆਜ਼ਾਦ ਹਾਂ ਤੇ ਸਾਡਾ ਫਿਰ ਪਿਆਰ ਕਿਹਦੇ ਨਾਲ? ਇਹ ਮੈਂ ਬਾਹਰਲੇ ਸਿੱਖਾਂ ਤੋਂ ਬੇਨਤੀ ਰੂਪ ਵਿੱਚ ਉੱਤਰ ਪੁੱਛਦਾ, ਜੇ ਕੋਈ ਦੇ ਸਕਦੇ ਤਾਂ ਪ੍ਰੇਮੀ ਦੇ ਦਿਓ। ਇਹੋ ਜਿਹਾ ਮੇਰਾ ਪ੍ਰਚਾਰ ਹੈ। ਬਾਕੀ ਪ੍ਰਾਪੇਗੰਡਾ ਤੁਸੀਂ ਸੁਣ ਰਹੇ ਹੋ ਕਿ ਕਾਂਗਰਸ ਨਾਲ ਰਲ ਗਿਆ, ਸੋ ਇਹਦੇ ਸੰਬੰਧ ਮੈਂ ਪੁੱਛ ਲਵਾਂਗਾ ਸਿੱਖਾਂ ਤੋਂ ਕਿ ਐਸ ਐਜੀਟੇਸ਼ਨ ਵਿੱਚ ਤੇ ਐਸ ਕਾਂਗਰਸ ਦੇ ਰਾਜ ਵਿੱਚ ਦਾਸ ਦੇ ਲਾਇਸੈਂਸ ਸਾਰੇ ਕੈਂਸਲ ਹੋਏ ਆ ਤੇ ਸ਼੍ਰੋਮਣੀ ਅਕਾਲੀ ਦਲ ਦੇ ਸਕੱਤਰ ਗੁਰਚਰਨ ਸਿੰਘ ਦੇ ਲਾਇਸੈਂਸ ਬਣੇ ਆ। ਫੈਸਲਾ ਸੰਗਤ ਨੇ ਕਰਨਾ, ਮੈਂ ਕਿਸੇ ਨੂੰ ਕਾਂਗਰਸੀ ਨਹੀਂ ਕਹਿਣਾ, ਨਾ ਮੈਂ ਅੱਜ ਤੱਕ ਕਿਸੇ ਅਕਾਲੀ ਨੂੰ ਕਿਹਾ। ਮੇਰੇ ਲਾਇਸੈਂਸ ਸਾਰੇ ਰੱਦ ਹੋਏ ਆ ਤੇ ਉਮਰਾ ਨੰਗਲ ਜੋ ਹੈ ਉਹਦੇ ਲਾਇਸੈਂਸ, ਉਹਦੀ ਕਾਰਬਾਈਨ ਦਾ ਲਾਇਸੈਂਸ ਇਸ ਰਾਜ ਵਿੱਚ ਬਣਿਆ। ਇਹ ਸੰਗਤ ਇਸ ਤੇ ਫੈਸਲਾ ਕਰ ਲਓ। ਸੋ ਮੇਰੀ ਗ੍ਰਿਫਤਾਰੀ ਹੋਣੀ, ਸਤਿਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀਆਂ ਪੋਥੀਆਂ ਦਾ ਅਗਨ ਭੇਟ ਹੋਣਾ, ਦੋਵੇਂ ਬੱਸਾਂ ਸੜਨੀਆਂ, ਅਠਾਰਾਂ ਸਿੰਘਾਂ ਦਾ ਸ਼ਹੀਦ ਹੋਣਾ, ਸਿੱਖਾਂ ਦੇ ਕੁੱਟ ਪੈਣੀ, ਘਰਾਂ ਨੂੰ ਅੱਗਾਂ ਲੱਗਣੀਆਂ, ਵਿਦਿਆਰਥੀਆਂ ਨੂੰ ਪੁੱਠੇ ਲਟਕਾਇਆ ਜਾਣਾ, ਇੰਨਾ ਕਾਂਡ ਹੋਣ ਦੇ ਬਾਵਜੂਦ ਵੀ ਸਾਨੂੰ ਸ਼ਰਮ ਨਾ ਆਈ ਸਾਡੇ ਲੋਕਾਂ ਨੂੰ, ਜਿਹੜੇ ਲੋਕ ਕਹਿੰਦੇ ਕਿ ਕਾਂਗਰਸੀ ਹੈ। ਤੇ ਤੁਹਾਡੇ ਕੋਲੋਂ ਮੈਂ ਬੜੇ ਪਿਆਰ ਨਾਲ ਪੁੱਛਦਾ ਕਿ ਛੱਤੀ ਦੇ ਛੱਤੀ ਐਮਐਲਏ ਆਪਣੇ ਦਰਬਾਰੇ ਦੇ ਘਰ ਰੋਟੀ ਖਾ ਕੇ ਨਹੀਂ ਆਏ ਚੰਡੀਗੜ੍ਹੋਂ? ਇਹ ਤੁਸੀਂ ਇੱਥੋਂ ਦੀ ਸੰਗਤ ਇਹਨਾਂ ਨੂੰ ਚਿੱਠੀਆਂ ਦੁਆਰਾ ਪੁੱਛ ਲਿਓ, ਸੱਦ ਕੇ ਪੁੱਛ ਲਿਓ। ਤੇ ਦਿਨ ਮੈਂ ਦੱਸ ਦਿੰਦਾ ਜਿਸ ਦਿਨ ਆਏ, ਜਿਸ ਦਿਨ ਗਿਆਨੀ ਜੈਲ ਸਿੰਘ ਨੂੰ ਰਾਸ਼ਟਰਪਤੀ ਦੀਆਂ ਵੋਟਾਂ ਪਾਈਆਂ, ਉਸ ਦਿਨ ਇੱਕ ਵੀ ਸਾਡਾ ਭਰਾ ਦੱਸੇ ਜਿਹੜਾ ਦਰਬਾਰੇ ਮੁੱਖ ਮੰਤਰੀ ਦੇ ਘਰ ਰੋਟੀ ਖਾ ਕੇ ਨਹੀਂ ਆਇਆ। ਕੀ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਕਾਤਲ ਨਹੀਂ? ਜੇ ਭਰਾ ਕਹਿੰਦੇ ਵੀ ਅਸੀਂ ਨਹੀਂ ਖਾਧੀ, ਤੇ ਇਹਨਾਂ ਨੂੰ ਪੁੱਛ ਕੇ ਦੱਸੋ ਵੀ ਕਿੰਨਿਆਂ ਨੇ ਨਹੀਂ ਖਾਧੀ। ਇਹ ਆਪ ਫੈਸਲਾ ਕਰਕੇ ਤੁਹਾਨੂੰ ਦੱਸਣ। ਐਸਐਸਪੀ ਬੈਂਸ ਜੋ ਇਸ ਵੇਲੇ ਸੰਗਰੂਰ ਲੱਗਾ ਹੋਇਆ ਹੈ, ਜੋ ਕੁਲਵੰਤ ਸਿੰਘ ਨਾਗੋਕਿਆ ਵਾਲੇ ਦਾ ਪੱਕਾ ਕਾਤਲ ਹੈ, ਜਿਹਨੇ ਸੀਖਾਂ ਲੋਹੇ ਦੀਆਂ ਕੁਲਵੰਤ ਸਿੰਘ ਦੇ ਪੇਟ ਵਿੱਚ ਦੀ ਕੱਢੀਆਂ, ਮੱਥਾ ਸਾੜਿਆ, ਉਂਗਲਾਂ ਇੱਕ ਇੱਕ ਪੋਟਾ ਕਰਕੇ ਤੋੜੀਆਂ, ਸੱਜੀ ਲੱਤ ਤੋੜੀ। ਕੁਲਵੰਤ ਸਿੰਘ ਦਾ ਸੰਸਕਾਰ ਮੈਂ ਆਪਣੇ ਹੱਥੀਂ ਕਰਵਾਇਆ ਨਾਗੋਕਿਆ ਵਾਲੇ ਦਾ, ਟੌਹੜਾ ਵੀ ਨਾਲ ਸੀ ਉਦੋਂ ਮੇਰੇ। ਉਹਨਾਂ ਨੇ ਪੁੱਛ ਲਿਆ ਵੀ ਐਸੀ ਹਾਲਤ ਸੀ ਕਿ ਨਹੀਂ। ਉਸ ਕੁਲਵੰਤ ਸਿੰਘ ਨਾਗੋਕਿਆ ਵਾਲੇ ਦਾ ਕਾਤਲ ਐਸ ਸੰਘਰਸ਼ ਦੇ ਵਿੱਚ ਕਿ ਗੋਮੰਜ ਸਮੁੰਦਰੀ ਹਾਲ ਵਿੱਚ ਬੈਠ ਕੇ ਡਿਕਟੇਟਰ ਦੇ ਭਾਅ ਚਾਹ ਪੀ ਕੇ ਨਹੀਂ ਗਿਆ? ਕਿ ਜਿਸ ਹਰਬੰਸ ਲਾਲ ਖੰਨੇ ਨੇ ਇਹ ਗੱਲਾਂ ਕਹੀਆਂ ਕਿ ਦੁੱਕੀ ਤਿੱਕੀ ਖਹਿਣ ਨਹੀਂ ਦੇਣੀ, ਸਿਰ ਤੇ ਪਗੜੀ ਰਹਿਣ ਨਹੀਂ ਦੇਣੀ, ਕੱਛ ਕੜਾ ਕਿਰਪਾਨ ਇਹਨੂੰ ਭੇਜੋ ਪਾਕਿਸਤਾਨ, ਉਸ ਮਨੁੱਖ ਦੇ ਨਾਲ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਦੇ ਅਵਤਾਰ ਪੁਰਬ ਤੇ ਐਸ ਜੋੜ ਮੇਲੇ ਵਿੱਚ ਅੰਮ੍ਰਿਤਸਰ ਦੇ ਜੋੜਾ ਘਰ ਕੋਲੇ ਖੜੋ ਕੇ ਪਾਲਕੀ ਦੇ ਅੱਗੇ ਉਹਦੇ ਨਾਲ ਜੱਫੀ ਪਾ ਕੇ ਫੋਟੋ ਨਹੀਂ ਲਵਾਈ। ਇਹ ਹੁਣ ਸੰਗਤ ਫੈਸਲਾ ਕਰੇ ਵੀ ਮੈਂ ਕੀ ਹਾਂ। ਮੈਂ ਕਿਸੇ ਅਕਾਲੀ ਭਰਾ ਨੂੰ ਇਹ ਨਹੀਂ ਕਹਿਣਾ ਵੀ ਇਹ ਕਾਂਗਰਸੀ ਹੈ ਜਾਂ ਕੌਣ, ਇਹਦਾ ਫੈਸਲਾ ਸੰਗਤ ਕਰਿਓ। ਤੇ ਕਰਤੂਤ ਮੈਂ ਆਪਣੀ ਵੀ ਦੱਸ ਦਿੱਤੀ, ਕਰਤੂਤ ਇਹਨਾਂ ਦੀ ਵੀ ਦੱਸ ਦਿੱਤੀ ਹੈ। ਇਹਦੇ ਵਿੱਚ ਜੇ ਰੱਤੀ ਮਾਤਰ ਹੀ ਫਰਕ ਹੋਵੇ ਤੇ ਮੈਂ ਆਪਣਾ ਸਿਰ ਵੱਢ ਕੇ ਤੁਹਾਡੇ ਪੇਸ਼ ਕਰ ਦਿਆਂਗਾ। ਵੀ ਮੇਰੀਆਂ ਬੱਸਾਂ ਸੜਨ ਮੈਂ ਤਾਂ ਵੀ ਕਾਂਗਰਸੀ, ਲਾਇਸੈਂਸ ਮੇਰੇ ਕੈਂਸਲ ਹੋਣ ਮੈਂ ਤਾਂ ਵੀ ਕਾਂਗਰਸੀ, ਨਾਲ ਦੇ ਸਿੰਘ ਸ਼ਹੀਦ ਹੋ ਜਾਣ ਮੈਂ ਤਾਂ ਵੀ ਕਾਂਗਰਸੀ, ਤੇ ਜੇ ਸਿੰਘਾਂ ਤੇ ਕੁੱਟ ਪਵੇ ਮੈਂ ਤਾਂ ਵੀ ਕਾਂਗਰਸੀ, ਜੇ ਸਿੰਘਾਂ ਦਾ ਇਤਨਾ ਨੁਕਸਾਨ ਹੋਵੇ, ਵਿਦਿਆਰਥੀ ਮੇਰੇ ਨਾਲ ਦੇ ਪੁੱਠੇ ਫੜ ਕੇ ਲਟਕਾਏ ਜਾਣ, ਮੈਂ ਤਾਂ ਵੀ ਕਾਂਗਰਸੀ, ਇਹਨਾਂ ਦੇ ਲਾਇਸੈਂਸ ਬਣਨ ਤਾਂ ਵੀ ਅਕਾਲੀ, ਇਹਨਾਂ ਕੋਲ ਕਾਤਲ ਚਾਹ ਪੀਣ ਤਾਂ ਵੀ ਅਕਾਲੀ, ਇਹ ਕਾਤਲਾਂ ਨੂੰ ਜੱਫੀਆਂ ਪਾਉਣ ਤਾਂ ਵੀ ਅਕਾਲੀ, ਇਹ ਸਾਰੇ ਦੇ ਸਾਰੇ ਕਾਂਗਰਸੀਆਂ ਦੇ ਘਰ ਰੋਟੀ ਖਾ ਲੈਣ ਤੇ ਤਾਂ ਵੀ ਅਕਾਲੀ। ਤੇ ਮੈਂ ਅਕਾਲ ਤਖਤ ਸਾਹਿਬ ਤੇ ਬੈਠ ਕੇ ਇੰਟਰਵਿਊ ਦੇ ਰਿਹਾ, ਭਰ ਰਿਹਾ। ਸੋ ਮੈਂ ਪਰ ਇਹ ਨਿਸ਼ਚੇ ਨਾਲ ਕਹਿਣ ਨੂੰ ਤਿਆਰ ਹੈ ਕਿ ਅੱਠਾਂ ਸਾਲਾਂ ਵਿੱਚ, ਅੱਠਵਾਂ ਸਾਲ ਮੈਨੂੰ ਹੋਇਆ ਦਸਤਾਰਬੰਦੀ ਹੋਈ ਨੂੰ, ਅੱਠਾਂ ਸਾਲਾਂ ਵਿੱਚ ਕਿਸੇ ਕਾਂਗਰਸੀ ਐਮਐਲਏ ਦੇ ਘਰੋਂ, ਕਿਸੇ ਅਕਾਲੀ ਐਮਐਲਏ ਦੇ ਘਰੋਂ, ਕਿਸੇ ਕਾਮਰੇਡ ਐਮਐਲਏ ਦੇ ਘਰੋਂ, ਕਿਸੇ ਸੋਸ਼ਲਿਸਟ ਐਮਐਲਏ ਦੇ ਘਰੋਂ ਦਾਸ ਨੂੰ ਕਿਸੇ ਨੇ ਫਿੱਕੇ ਪਾਣੀ ਦੀ ਵੀ ਘੁੱਟ ਇੱਕ ਪੀਂਦਿਆਂ ਹੋਇਆ ਮੈਨੂੰ ਕਿਸੇ ਨੇ ਵੇਖਿਆ ਜਾਂ ਫੜਿਆ ਤੇ ਮੈਂ ਆਪਣੇ ਸਿਰ ਵਢਵਾਉਣ ਨੂੰ ਤਿਆਰ ਹਾਂ। ਹਾਂ, ਜਨਤਾ ਦੇ ਘਰੋਂ ਚਾਹੇ ਕੋਈ ਕਾਂਗਰਸੀ ਹੈ ਚਾਹੇ ਅਕਾਲੀ ਹੈ, ਉਹ ਮੈਂ ਲੰਗਰ ਛਕਦਾ, ਕਿਉਂਕਿ ਮੇਰੇ ਕੋਲ ਜਿਹੜਾ ਆਇਆ ਮੈਂ ਉਹਨੂੰ ਅੰਮ੍ਰਿਤ ਛਕਾਉਣਾ ਤੇ ਗੁਰੂ ਦੇ ਲੜ ਲਾਉਣਾ, ਇਹ ਮੇਰਾ ਕੰਮ ਹੈ। ਸੋ ਇਹਦਾ ਫੈਸਲਾ ਸੰਗਤ ਗੁਰੂ ਕੀ ਆਪ ਕਰੋ। ਬਾਕੀ ਜੋ ਹੋ ਗੁਲਾਮੀ ਦੀਆਂ ਨਿਸ਼ਾਨੀਆਂ, ਭਾਈ ਜੰਗੀਰ ਸਿੰਘ, ਪਿਤਾ ਦਾ ਨਾਮ ਤਾਰਾ ਸਿੰਘ, ਪਿੰਡ ਇੱਟਾਂ ਵਾਲੀ, ਦਾਸ ਨਾਲ ਸੰਬੰਧਿਤ ਸੀ। ਉਹਨੂੰ ਪਕੜਿਆ ਗਿਆ, ਨਾ ਤਾਂ ਘਰੋਂ ਉਹਦੇ ਕੋਈ ਕਾਰਤੂਸ ਮਿਲਿਆ, ਨਾ ਕੋਈ ਰਾਈਫਲ, ਨਾ ਕੋਈ ਬੰਦਾ ਫੜਿਆ ਗਿਆ। ਕੇਵਲ ਇਹ ਸ਼ੱਕ ਵਿੱਚ ਫੜਿਆ ਕਿ ਭਿੰਡਰਾਂਵਾਲੇ ਦਾ ਬੰਦਾ ਹੈ। ਉਹਦਾ ਪੱਟ ਚੀਰ ਕੇ ਲੂਣ ਨਾਲ ਭਰਿਆ ਗਿਆ ਤੇ ਉੱਪਰ ਪੱਟੀ ਬੱਧੀ ਗਈ ਕਿ ਹਿੰਦੁਸਤਾਨ ਦੇ ਕਿਸੇ ਹਿੰਦੂ ਦੇ ਬੱਧੀ ਹੈ ਤੇ ਕੋਈ ਦੱਸੇ, ਇਹ ਗੁਲਾਮੀ ਦੀ ਨਿਸ਼ਾਨੀ ਹੈ। ਸੋ ਭਾਈ ਜਸਵੀਰ ਸਿੰਘ, ਪਿੰਡ ਚੁੱਪ ਕੀਤੇ, ਤਹਿਸੀਲ ਮੋਗਾ, ਜ਼ਿਲ੍ਹਾ ਫਰੀਦਕੋਟ, ਉਹਨੂੰ ਉਹ ਗ੍ਰੰਥੀ ਹੈ ਤੇ ਗਰੀਬ ਸਿੱਖਾਂ ਦੇ ਘਰ ਜੰਮਿਆ, ਜਥੇ ਚੋਂ ਪੜ੍ਹਿਆ। ਉਹਨੂੰ ਪਕੜਿਆ ਗਿਆ, ਉਹਨੂੰ ਕਿਹਾ ਗਿਆ ਕਿ ਤੇਰੇ ਕੋਲ ਅੱਤਵਾਦੀ ਆਉਂਦੇ, ਕਹਿੰਦਾ ਮੇਰੇ ਕੋਲ ਹੈ ਤੇ ਕੋਈ ਫੜ ਲਵੋ। ਕੋਈ ਬੰਦਾ ਉਹਦੇ ਕੋਲ ਨਹੀਂ ਫੜਿਆ ਗਿਆ। ਉਹਦੇ ਮੂੰਹ ਵਿੱਚ, ਉਹਦਾ ਨਾਮ ਹੈ ਸਿਆਮ ਸੁੰਦਰ, ਹਿੰਦੂ ਦਾ ਸਿਪਾਹੀ ਹੈ, ਹੋਰ ਬਾਕੀ ਪੁਲਿਸ ਵਾਲੇ ਹਿੰਦੂ ਨਾਲ ਲੈ ਕੇ ਉਹਦੇ ਮੂੰਹ 'ਚ ਤਮਾਕੂ ਭੋਰਿਆ, ਉਹਦੇ ਮੂੰਹ 'ਚ ਥੁੱਕਿਆ ਤੇ ਉਹਦੀ ਕਿਰਪਾਨ ਲਾਹੀ ਗਈ। ਇਹ ਗੁਲਾਮੀ ਦੀਆਂ ਪ੍ਰਤੱਖ ਨਿਸ਼ਾਨੀਆਂ ਕਿ ਕਿਸੇ ਹਿੰਦੁਸਤਾਨ ਦੇ ਇੱਕ ਵੀ ਹਿੰਦੂ ਦੇ ਮੂੰਹ ਵਿੱਚ ਗਊ ਦਾ ਹੱਡ ਕਦੇ ਛੱਤੀਆਂ ਸਾਲਾਂ 'ਚ ਕਿਸੇ ਸਿੱਖ ਨੇ ਦਿੱਤਾ? ਇਦੋਂ ਵੱਡੀ ਦੁਰਦਸ਼ਾ ਕੀ ਹੋਵੇਗੀ? ਤੇ ਜੋ ਹੁਣ ਹੋ ਰਿਹਾ ਹੈ, ਅੱਠ ਤਾਰੀਖ ਨੂੰ ਪੰਥ ਵੱਲੋਂ ਜੋ ਪ੍ਰੋਗਰਾਮ ਦਿੱਤਾ ਗਿਆ ਸੀ, ਉਹ ਕਿਸੇ ਥਾਂ ਤੇ ਵੀ ਕੋਈ ਘਟਨਾ ਨਹੀਂ ਵਾਪਰੀ। ਸ਼ਾਂਤੀ ਦੇ ਨਾਲ ਉਹ ਅੰਦੋਲਨ ਸਮਾਪਤ ਹੋਇਆ ਜੋ ਬੰਦ ਦਾ ਸੀ। ਚੌਦਾਂ ਤਰੀਕ ਨੂੰ ਪਵਨ ਕੁਮਾਰ ਦੇ ਸੰਬੰਧ ਵਿੱਚ ਹਿੰਦੂ ਸੁਰੱਖਿਆ ਸਮਿਤੀ ਨੇ ਬੰਦ ਦੀ ਕਾਲ ਦਿੱਤੀ, ਜਿਹਦੇ ਸੰਬੰਧ ਵਿੱਚ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਦੀ ਫੋਟੋ ਵੱਢੀ ਗਈ। ਹਰਮੰਦਰ ਸਾਹਿਬ ਦਾ ਮਾਡਲ ਜੋ ਬਣਾ ਕੇ ਰੇਲਵੇ ਸਟੇਸ਼ਨ ਤੇ ਲਾਇਆ ਸੀ, ਉਹ ਤੋੜਿਆ ਗਿਆ। ਸਿੱਖਾਂ ਦੀਆਂ ਦੁਕਾਨਾਂ ਸਾੜੀਆਂ ਗਈਆਂ। ਚੌਦਾਂ ਤੋਂ ਲੈ ਕੇ ਅੱਜ ਇੱਕੀ ਤਰੀਕ ਹੈ ਸ਼ਾਇਦ ਕਿ ਬਾਈ, ਅੱਜ ਬਾਈ ਤਾਰੀਖ ਤੱਕ ਹਰਿਆਣੇ ਦੇ ਵਿੱਚ ਜੋ ਦੁਰਦਸ਼ਾ ਸਿੱਖਾਂ ਦੀ ਹੋਈ ਹੈ, ਉਹ ਤੁਹਾਨੂੰ ਤਾਂ ਦੂਰ ਬੈਠੇ ਸਿੱਖਾਂ ਨੂੰ ਘੱਟ ਪਤਾ ਹੈ ਤੇ ਮੇਰੇ ਕੋਲ ਇੱਥੇ ਸਿੱਖ ਪਹੁੰਚੇ ਹੈ। ਇੱਕ ਦੋ ਦੇ ਤੁਹਾਨੂੰ ਮੈਂ ਨਾਮ ਵੀ ਦੇਵਾਂਗਾ। ਭਾਈ ਬਖਸ਼ੀਸ਼ ਸਿੰਘ, ਪਿੰਡ ਮੁਰਾਦਪੁਰਾ, ਸਰਕਲ ਤਰਨਤਾਰਨ, ਸ਼੍ਰੋਮਣੀ ਅਕਾਲੀ ਦਲ ਦਾ ਪ੍ਰਚਾਰਕ ਸਕੱਤਰ ਆ। ਮੇਰੇ ਕੋਲ ਬਜ਼ੁਰਗ ਬੈਠੇ ਆ ਇਹਨਾਂ ਦੀ ਉਮਰ ਦਾ। ਉਹਦੀ ਦਾੜ੍ਹੀ ਤੇ ਸਿਰ ਮੁੰਨ ਕੇ ਉਹਨਾਂ ਨੇ ਕੱਲ੍ਹ ਮੇਰੇ ਕੋਲ ਤੇ ਲੌਂਗੋਵਾਲ ਕੋਲ ਭੇਜ ਦਿੱਤਾ। ਅੱਖੀਆਂ ਸਾਰੀ ਸੰਗਤ ਨੇ ਵੇਖਿਆ। ਮੁਰਾਦਪੁਰ ਪਿੰਡ ਦਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਚਾਰਕ ਸਕੱਤਰ ਹੈ, ਸਰਕਲ ਤਰਨਤਾਰਨ ਦਾ। ਇੱਕ ਇਕੱਲਾ ਪਿੰਡ ਤਰਨਤਾਰਨ ਸਾਹਿਬ ਦੇ ਲਾਗੇ, ਉੱਥੋਂ ਦਾ ਪ੍ਰੇਮੀ ਸੀ, ਉਹਦੀ ਦਾੜ੍ਹੀ ਨੂੰ ਅੱਗ ਲਾ ਕੇ ਸਾੜਿਆ ਗਿਆ ਤੇ ਉਹਦੇ ਕੇਸ ਕੈਂਚੀ ਨਾਲ ਕੱਟੇ ਗਏ। ਭਾਈ ਬਖਸ਼ੀਸ਼ ਸਿੰਘ ਦੀ ਬੋਦੀ ਛੱਡੀ ਗਈ, ਬਾਕੀ ਸਾਰਾ ਮੁੰਨ ਦਿੱਤਾ ਗਿਆ। ਬਖਸ਼ੀਸ਼ ਸਿੰਘ ਦੇ ਦੱਸਣ ਦੁਆਰਾ ਹੈ ਕਿ ਕੁਝ ਸਿੰਘਾਂ ਨੂੰ ਪਕੜ ਕੇ ਤੇ ਛੱਪੜ 'ਚ ਲੰਮਿਆਂ ਪਾ ਕੇ ਤਿੰਨ ਤਿੰਨ ਹਿੰਦੂ ਉਹਨਾਂ ਦੇ ਉੱਪਰ ਖੜੋ ਗਏ ਤੇ ਪਾਣੀ 'ਚ ਡੁਬੋ ਕੇ ਸਿੱਖ ਮਾਰੇ। ਕੈਂਥਲ ਦਾ ਜਥੇਦਾਰ ਮੇਰੇ ਕੋਲ ਆਇਆ ਸੀ, ਅੱਜ ਹੀ ਸਵੇਰੇ ਗਿਆ ਹੈ, ਬਾਈ ਤਰੀਕ ਵਾਲੇ ਦਿਨ, ਕੱਲ੍ਹ ਇੱਕੀ ਰਾਤ ਨੂੰ ਆਇਆ ਸੀ। ਸੋ ਉੱਥੇ ਦੋ ਗੁਰਦੁਆਰੇ ਬਾਬਾ ਹਰਬੰਸ ਸਿੰਘ ਜੀ ਕਾਰ ਸੇਵਾ ਵਾਲੇ ਮਹਾਂਪੁਰਖਾਂ ਨੇ ਬਣਾਏ ਹੈ।